ਚਾਹ ਨਿਰਦੇਸ਼ ਆਏ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਥ्रेटनिंग ਕੇਸ ਦੇ ਵਿੱਚ अर्ਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫ্রম ਅਮਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਹਦੇ ਵੀਰ ਸੀ ਉਹਨਾਂ ਨੇ 23 ਜੁਲਾਈ 2025 ਨੂੰ ਦੁਪਹਿਰੀ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ which is named as chairman saab ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਥਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪਾਉਣ ਤੋਂ ਇੱਕ ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ ਉਥੇ ਇੱਕ ਗगन ਰੰਦਾਵਾ नाम बंद आई डी गोर रंधावा कमेंट सैक्शनशल एंड थ्रेटनिंग जस्ट वन कमेंट वॉज देयर उस पार्टिस उसे कमेंट्स जड़े ऑबजेक्शन एंड देवर थ्रेटनिंग इन टोन ਤਾਂ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਬਟਾਲਾ ਪੁਲਿਸ ਨੇ ਇਮੀਡੀਏਟਲੀ ਵੀ ਟੁਕ ਅਪ ਦਾ ਮੈਟਰ ਵਿਦ ਇੰਸਟਾਗ੍ਰam ਉਹਦੇ ਵਿੱਚ ਇੱਕ ਕੇਸ ਬਣਾ ਕੇ ਰਿਪੋਰਟ ਬਣਾ ਕੇ ਵੀ ਸੈਂਡਡ ਟੂ ਦਾ ਇੰਸਟਾਗ੍ਰam ਫॉर ਡੀਟੇਲਸ ਤਾਂ ਉੱਥੇ ਪਰਸਿਸਟੈਂਟਲੀ ਯੂ نو ਪਰਸੂ ਕਰਕੇ ਇਵੈਂਚੁਅਲੀ ਵੀ ਗਾਟ ਦਾ ਡੀਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦਾ ਡੀਟੇਲਸ ਕੋਰਡ ਇਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦਾ ਪਰਸਨ ਉਦੇ ਵਿੱਚ ਇਟ ਵਾਸ ਲੈਡ ਬਾਇ आवर ਸੀਆਈ ਇਨ ਚਾਰਜ ਮਿਸਟਰ ਸੁਪਰਾ ਸਿੰਘ ਤਾਂ ਉਦੇ ਵਿੱਚ ਆਫਟਰ ਆਪਰੇਸ਼ਨ ਆਫ अराउंड 6 ਆਵਰਸ अर्ਲੀ ਮਾਰਨਿੰਗ ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਸਨਾਬ ਦਿਲਬਖ ਸਿੰਘ ਇਹ ਇਥੇ ਇੱਕ ਪਿੰਡ ਹੈਗਾ ਕਣੀਏਕੇ ਬੰਗਰ ਬਟਾਲੇ ਚ ਪੈਂਦਾ ਹੈ ਉਥੋਂ ਦਾ origianlly ਰਹਿਣ ਵਾਲਾ ਹੈ ਬਟ ਐਸ ਆਫ ਨਾਊ ਹੀ ਇਸ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ्रेटनिंग ਮੈਸੇजेस ਕੀਤੀਆਂ ਗਈਆਂ ਸੀਗੇ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੀਏ ਥੈਟ ਹੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਨਰੀ ਪੁਛਗਛ ਸਾਡੀ ਹੋਈ ਹੈ ਤਾਂ ਐਜ਼ ਆਫ ਨਾਊ ਅਸੀਂ ਕੋਈ ਲਿੰਕ ਨਹੀਂ ਲੱਭਿਆ ਵਿਦ ਐਨੀ ਗੈਂਗਸਟਰ प्रिलिमिनरी पुलिस केस ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾਂ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਹੋ ਪਾ ਗਿਆ ਸੀਗਾ ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਦੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾਟ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦ ਫੋਨ ਫੋਰੈਂਸਿਕਸ ਐਂਡ ਇਰੀ ਟੈਕਨਿਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ देयर ਤਾਂ ਇਹਦੇ ਵਿੱਚ ਅਸੀਂ ਇੱਕ ਐਫਆਈਆਰ ਦਰਜ ਕਰ ਲਈ ਹੈ 98/25 اےਸੀ ਕੋਟਲੀ ਸੂਰਤ ਮਲੀਆਂ थाना ਹੈ ਉਥੇ ਅੰਡਰ ਦ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਰੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੋੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਦਿਸ ਸ਼ੌਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾਂ ਉਥੇ ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮਿੰਦਰ ਸਿੰਘ ਦੇ ਦੁਕਾਨ ਤੇ ਐਸ ਵਾਸ ਕਲੇਮਡ ਬਟ ਨੈਵਰਦਲੈਸ ਇਟਸ ਅ ਵੈਰੀ ਸੀਰੀਅਸ ਕੇਸ ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ ਚੂੜੀਆਂ ਥਾਣੇ ਦੇ ਵਿੱਚ 98 ਬਟਾ 2025 ਨੰਬਰ ਦਾ ਮੁਕਦਮਾ ਦਰਜ ਅਸੀਂ ਕਰ ਲਿਆ ਸੀਗਾ 31 7 2025 ਨੂੰ ਅਗੇਨ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਰਮਸ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ ਐਂਡ ਅਰੈਸਟ ਇਸ ਇਨ ਦਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ ਆਲਮੋਸਟ ਦਿਸ ਕੇਸ ਹੈਸ ਬੀਨ ਡਨ ਤਾਂ ਮੈਂ ਇਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਐਜ਼ ਆਫ ਨਾਉ ਜਿਹੜਾ ਨਟੋਰੀਅਸ ਗੈਂਗਸਟਰ ਜਗੂ ਭਗਵਾਨਪੁਰੀਆ ਇਸ ਲੌਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਜੋ ਜਿਸ ਤਰ੍ਹਾਂ ਮਤਲਬ ਕਲੇਮਸ ਆ ਰਿੰਗ ਮੇਡ ਕਿ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾਂ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇ ਆ ਸਲਚਰ ਜੇਲ ਦੀਆਂ ਤਾਂ ਉਹਨਾਂ ਨੂੰ ਅਸੀਂ ਰਿਟਨ ਕੋਰਸਪੋਨਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਥੈਟ ਇਫੈਕਟਿਵ ਸਰਵਲੈਂਸ ਸ਼ੁਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਂਡ ਡੀਪੀਐਸ ਕੇਸ ਦੇ ਤਹਿਤ ਜਗੂ ਭਗਵਾਨ ਪੋਰੀਆ ਨੂੰ ਉਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਿਰਜਰ ਜੇਲ ਦੇ ਵਿੱਚ ਸੋ ਰਿਟਨ ਕੋਰਸਪੋਨਡੈਂਸ ਹੈਸ ਬੀਨ ਡਨ ਵਿਦ ਬੋਥ ਐਨਸੀਬੀ ਐਜ਼ ਏਜ਼ ਜਿਹੜੀ ਜੇਲ ਅਥਾਰਟिटीज ਹੈਗੀਆਂ ਸਿਲਚਰ ਜੇਲ ਦੀ ਇਨ ਐਂਡ ਅਸਾਮ ਥੈਂਕ ਯੂ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮినਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੋਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਯਾ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਇਸ ਸਰਮੇ ਕਹਿ ਰਹੇ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤੋ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਕੋੜੇ ਨਾਲ ਛੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਨਹੀਂ ਹੀ ਇਜ਼ ਕੁਆਇਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਥੈਂਕ ਯੂ